ਮੈਂ ਮਾਨੀ ਵਾਲੇ ਗਿਆ ਸੀਗਾ।
ਅੱਛਾ ਜੀ।
ਸਾਰਕ ਦੇ ਨਾਲ ਆ।
ਜੀ।
ਤੇ ਉੱਥੇ ਛੋਟਾ ਜਿਹਾ ਆ ਗਿਆ ਤੇ ਮੇਰੀ ਗੁੱਡੀ ਨੇ ਚੱਕ ਕੇ ਇਹਨੂੰ ਰੱਖ ਲਿਆ।
ਅੱਛਾ।
ਮੈਨੂੰ ਉਠਾਤਾ।
ਜੀ।
ਤੇ ਮੈਨੂੰ ਆਂਹਦੀ ਵੀ ਇਸ ਤਰ੍ਹਾਂ ਕਰਕੇ ਕਾਟੋ ਦਾ ਬੱਚਾ ਵੀ, ਮੈਂ ਵੇਖਿਆ ਤੇ ਇਹਦੀਆਂ ਅੱਖਾਂ ਬੰਦ ਸੀਗੀਆਂ।
ਅੱਛਾ।
ਮੈਂ ਚੱਕ ਕੇ ਇਹਨੂੰ ਫਿਰ ਮੈਂ ਦੁੱਧ ਦੱਧ ਪਿਆਇਆ ਇਹਨੂੰ।
ਜੀ।
ਜਦੋਂ ਮੈਂ ਸ਼ਾਮ ਨੂੰ ਆਉਣ ਲੱਗਾ, ਮੈਂ ਇਹਨੂੰ ਨਾਲ ਹੀ ਲਿਆਇਆ। ਇੱਕ ਦਿਨ ਗਵਾਚ ਵੀ ਗਿਆ ਸੀਗਾ।
ਅੱਛਾ।
ਅਸੀਂ ਸਾਰੇ ਪਰਿਵਾਰ ਨੇ ਰੋਟੀ ਨਹੀਂ ਖਾਧੀ।
ਬੱਚਾ ਦੇਖੋ, ਨੇੜੇ ਹੋ ਕੇ ਜ਼ੂਮ ਕਰਕੇ ਦਿਖਾ, ਕਿੰਨਾ ਪਿਆਰਾ ਬੱਚਾ। ਇਹ ਨਰ ਆ ਕਿ ਮਾਦਾ ਜੀ?
ਨਾਰਾ, ਨਾਰਾ।
ਨਾਰਾ, ਠੀਕ ਹੈ, ਤਾਂ ਹੀ ਇਹਦਾ ਨਾਮ ਅਰਜਨ ਰੱਖਿਆ।
ਹਾਂ, ਤਾਂ ਇਹਦਾ ਨਾਮ।
ਜੀ, ਲਓ ਜੀ, ਅਰਜਨ ਨਾਮ ਹੈ ਜੀ। ਤੇ ਹੁਣ ਦੱਸੋ, ਇਹ ਤੁਹਾਡੇ ਕੋਲ ਹੀ ਰਹਿੰਦਾ ਸਾਰੀ ਦਿਹਾੜੀ?
ਹਾਂ, ਮੇਰੇ ਕੋਲ ਹੀ ਰਹਿੰਦਾ।
ਜੀ।
ਤੇ ਬਸ ਇੱਥੇ ਮੈਂ ਖੁੱਲ੍ਹਾ ਹੁਣ ਜਾਮਣ ਤੇ ਛੱਡ ਦਿੰਦਾ ਨਾ, ਫਿਰਦਾ ਰਹਿੰਦਾ।
ਅੱਛਾ।
ਖੇਡ ਖੂਡ ਕੇ ਆ ਜਾਂਦਾ।
ਬਾਪੂ ਜੀ, ਕਿੰਨਾ ਕੁ ਪ੍ਰੇਮ ਪੈ ਗਿਆ ਹੁਣ ਇਹਦੇ ਨਾਲ ਹੁਣ ਤੱਕ?
ਇਹਦੇ ਨਾਲ ਪ੍ਰੇਮ ਯਾਰ ਹੱਦੋਂ ਯਾਰ, ਆਪਦੇ ਬੱਚਿਆਂ ਨਾਲੋਂ ਵੀ ਵੱਧ ਇਹਦੇ ਨਾਲ ਪ੍ਰੇਮ ਪੈ ਗਿਆ ਮੇਰਾ।
ਅੱਛਾ।
ਇੱਕ ਦਿਨ ਗਵਾਚ ਗਿਆ ਸੀ, ਰੋਟੀ ਨਹੀਂ ਖਾਧੀ ਗੀ। ਮੇਰੇ ਨਾਲ ਇਹਨੇ ਦੂਜੇ ਦਿਨ ਰੋਟੀ ਖਾਧੀ ਹੈ। ਜਿਹੜੀ ਮੈਂ ਇਹਨੂੰ ਰੋਟੀ ਪਾਈ, ਉਹ ਨਹੀਂ ਖਾਧੀ ਇਹਨੇ। ਮੈਂ ਚਾਰ ਬੁਰਕੀਆਂ ਪਾਤੀਆਂ, ਚਾਰਾਂ ਚ ਇਹਨੇ ਮੂੰਹ ਨਹੀਂ ਲਾਇਆ। ਜਿਹੜੀ ਮੇਰੇ ਹੱਥ ਦੇ ਵਿੱਚ ਸੀ ਨਾ, ਜਿਹੜੀ ਨਾਲ ਮੈਂ ਤੋੜਦਾ ਸੀ, ਉਹ ਖਾਧੀ। ਫਿਰ ਮੈਂ ਢੱਠਿਆ, ਮੈਂ ਖਾ ਤੂੰ ਵੀ ਤੇ ਖਾਣਾ ਮੈਂ ਵੀ ਹਾਂ। ਫਿਰ ਅਸੀਂ ਦੋਨਾਂ ਨੇ ਖਾਧੀ ਫਿਰ ਉਹ।
ਫਿਰ ਇੱਥੇ ਬਾਪੂ ਜੀ ਦਾ ਮੰਜਾ ਪਿਆ, ਇੱਧਰਲੇ ਪਾਸੇ ਦਿਖਾਈਂ ਬਾਈ।
ਇੱਥੇ ਹੀ ਪਿਆ ਹੁੰਦਾ ਮੇਰੇ ਨਾਲ।
ਇੱਧਰਲੇ ਪਾਸੇ ਕੈਮਰਾ ਮਾਰ। ਇੱਧਰਲੇ ਪਾਸੇ ਬਾਪੂ ਜੀ ਦਾ ਮੰਜਾ ਹੁੰਦਾ ਤੇ ਨਾਲ ਹੀ ਬਾਪੂ ਜੀ ਦੇ ਪੈਂਦਾ। ਇਹ ਪਿੰਜਰੇ ਦੇ ਵਿੱਚ ਹੀ ਹੁੰਦਾ ਰਾਤ ਨੂੰ?
ਨਹੀਂ, ਪਿੰਜਰੇ 'ਚ ਨਹੀਂ, ਪਿੰਜਰੇ ਤੋਂ ਬਗੈਰ ਹੁੰਦਾ।
ਅੱਛਾ, ਨਾਲ ਹੀ ਹੁੰਦਾ ਤੁਹਾਡੇ?
ਹਾਂ, ਪਿੰਜਰੇ ਤੋਂ ਬਗੈਰ ਹੀ ਹੁੰਦਾ। ਮੇਰੇ ਸਿਰਹਾਣੇ ਹੁੰਦਾ।
ਅੱਛਾ।
ਕੱਪੜੇ ਹੁੰਦੇ ਮੇਰੇ ਸਿਰਹਾਣੇ।
ਜੀ।
ਉਹਨਾਂ ਦੇ ਵਿੱਚ ਵੜ ਕੇ ਪੈ ਜਾਂਦਾ।
ਜੀ।
ਇਹਨੂੰ ਮੈਂ ਤੜਕੇ ਦੇ ਟਾਈਮ ਤੇ ਜਦੋਂ ਮੈਂ ਬਾਹਰ ਅੰਦਰ ਜਾਂਦਾ ਤੇ ਉਦੋਂ ਮੈਂ ਇਹਨੂੰ ਪਿੰਜਰੇ ਵਿੱਚ ਤਾੜਦਾ। ਉਦੋਂ ਬਾਅਦ ਫਿਰ ਮੈਂ ਇਹਨੂੰ ਛੱਡ ਦਿੰਦਾ ਹੁੰਦਾ।
ਇੱਧਰਲੇ ਪਾਸੇ ਬਈ ਬਾਪੂ ਜੀ ਦਾ ਘਰ ਦਿਖਾ ਦਿਓ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਜਿੰਨੀਆਂ ਮਰਜ਼ੀ ਕੋਠੀਆਂ ਕਾਰਾਂ ਵਾਲੇ ਹੋਣ, ਤਾਂ ਵੀ ਬਈ ਜਾਨਵਰ ਨੂੰ ਇੰਨਾ ਪਿਆਰ ਨਹੀਂ ਕਰ ਸਕਦੇ। ਇਹ ਦਿਲ ਖੁੱਲ੍ਹੇ ਹੁੰਦੇ ਆ ਛੋਟੇ ਘਰ ਵਾਲਿਆਂ ਦੇ, ਕਿਉਂ ਬਈ? ਹਨਾ? ਪਿੱਛੇ ਬਾਪੂ ਬਿਮਾਰ ਵੀ ਹੋ ਗਏ ਸੀ ਮੈਂ ਸੁਣਿਆ।
ਹਾਂ, ਹਾਂ, ਹਾਂ।
ਕਿੰਨਾ ਖਰਚਾ ਆ ਗਿਆ ਜੀ?
ਖਰਚਾ ਮੇਰੇ ਤੇ ਕਾਫੀ ਆ ਜਾਂਦਾ, ਜਦੋਂ ਮੈਂ ਬਿਮਾਰ ਹੁੰਨਾ ਆ ਹੀ ਜਾਂਦਾ 25-30 ਹਜ਼ਾਰ ਰੁਪਇਆ ਖਰਚਾ ਆ ਜਾਂਦਾ।
25-30 ਹਜ਼ਾਰ ਆਇਆ।
ਹਾਂ।
ਬਈ ਬਾਕੀ ਮੈਂ ਇੱਕ ਗੱਲ ਦੱਸ ਦਿੰਦਾ, ਵੈਸੇ ਤਾਂ ਇਹ ਵੀਡੀਓ ਆਪਾਂ ਪਾਈ ਸੀ ਕਾਟੋ ਦੀ, ਹੈ ਨਾ, ਤੇ ਫਿਰ ਮੈਂ ਤੁਹਾਨੂੰ ਕਹਿਣਾ ਵੀ ਯਾਰ ਕਈ ਵਾਰੀ ਕੋਈ ਦਾਨੀ ਸੱਜਣ ਹੁੰਦਾ ਤੇ ਹੈਲਪ ਮਾੜੀ ਮੋਟੀ ਕਰ ਦਿਆ ਕਰੋ, ਹਨਾ। ਤੇ ਬਾਕੀ ਬਾਪੂ ਜੀ ਦਾ ਨੰਬਰ ਪਾ ਦਾਂਗੇ, ਜੇ ਕੋਈ ਹੈਲਪ ਕਰਨੀ ਚਾਹੁੰਦਾ ਤਾਂ ਉਹ ਕਰ ਵੀ ਸਕਦਾ ਬਾਈ। ਅੱਜ ਨਾ ਮਿੱਤਰੋ ਤੁਹਾਡੇ ਵਾਸਤੇ ਇੱਕ ਬਹੁਤ ਹੀ ਪਿਆਰੀ ਜਿਹੀ ਵੀਡੀਓ ਲੈ ਕੇ ਆਇਆ ਮੈਂ ਨਾ। ਮੌਕਾ ਕੋਟਕਪੂਰੇ ਦੇ ਕੋਲੇ ਇੱਕ ਪਿੰਡ ਆ ਹਰੀਨੌ, ਉੱਥੇ ਖੜਾ ਬਾਈ। ਤੇ ਬਾਈ ਬਾਪੂ ਜੀ ਦੇ ਕੋਲੇ ਪਹੁੰਚਿਆ ਸੀਗਾ। ਤੇ ਲੋਕਾਂ ਦੇ ਕੋਲੇ, ਆਪਣੇ ਲੋਕਾਂ ਦੇ ਵਿੱਚ ਨਾ ਜਾਨਵਰ ਪਾਲਦੇ ਆ ਕੋਈ, ਕਿਸੇ ਨੇ ਨਾ ਕੁੱਤੇ ਪਾਲੇ ਆ, ਕਿਸੇ ਨੇ ਬਿੱਲੀਆਂ ਪਾਲੀਆਂ, ਕਿਸੇ ਨੇ ਕੋਈ ਕਬੂਤਰਾਂ ਦਾ ਸ਼ੌਂਕ ਆ, ਕਿਸੇ ਨੂੰ ਕਾਹਦਾ ਸ਼ੌਂਕ ਆ, ਪਰ ਬਾਪੂ ਜੀ ਦੇ ਕੋਲੇ ਆ ਦੇਖੋ ਕਾਟੋ ਰੱਖੀ ਹੋਈ ਹੈ ਇੱਕ, ਆਹ ਦੇਖ ਸਕਦੇ ਹੋ, ਆਹ ਕਾਟੋ ਦੇਖੋ, ਇਹ ਬਾਪੂ ਜੀ ਦੇ ਨਾਲ ਹੀ ਰਹਿੰਦੀ ਆ ਤੇ ਘੱਟੋ ਘੱਟ 3 ਕੁ ਮਹੀਨੇ ਪਹਿਲਾਂ ਆ ਗਈ ਸੀਗੀ। 3 ਕੁ ਮਹੀਨੇ ਪਹਿਲਾਂ ਹੀ ਆਈ ਸੀ?
ਹਾਂ, ਹਾਂ, ਹਾਂ।
ਜੀ। ਤੇ ਬਾਪੂ ਜੀ ਸਾਨੂੰ ਦੱਸੋ ਬਈ, ਪਹਿਲਾਂ ਤਾਂ ਐਂ ਦੱਸੋ ਬਈ ਕੀ ਹਾਲ ਚਾਲ ਆ, ਸਿਹਤਾਂ ਕਾਇਮ ਆ ਜੀ?
ਹਾਂਜੀ, ਹਾਂਜੀ, ਵਧੀਆ, ਵਧੀਆ।
ਜੀ, ਇਹਦਾ ਸਾਨੂੰ ਦੱਸੋ ਇਤਿਹਾਸ ਬਈ ਕਿਵੇਂ ਆਈ ਤੁਹਾਡੇ ਕੋਲ ਇਹ ਤੇ ਕੀ, ਆਜੋ ਬਹਿ ਜਾਓ, ਬਹਿ ਕੇ ਗੱਲ ਕਰਦੇ ਹਾਂ, ਕਿਵੇਂ ਤੁਹਾਡੇ ਕੋਲ?
ਮੈਂ ਮਾਨੀ ਵਾਲੇ ਗਿਆ ਸੀਗਾ।
ਅੱਛਾ ਜੀ।
ਸਾਰਕ ਦੇ ਨਾਲ ਆ।
ਜੀ।
ਤੇ ਉੱਥੇ ਛੋਟਾ ਜਿਹਾ ਆ ਗਿਆ ਤੇ ਮੇਰੀ ਗੁੱਡੀ ਨੇ ਚੱਕ ਕੇ ਇਹਨੂੰ ਰੱਖ ਲਿਆ।
ਅੱਛਾ।
ਮੈਨੂੰ ਉਠਾਤਾ।
ਤੇ ਮੈਨੂੰ ਆਂਹਦੀ ਵੀ ਇਸ ਤਰ੍ਹਾਂ ਕਰਕੇ ਕਾਟੋ ਦਾ ਬੱਚਾ ਵੀ, ਮੈਂ ਵੇਖਿਆ ਤੇ ਇਹਦੀਆਂ ਅੱਖਾਂ ਬੰਦ ਸੀਗੀਆਂ।
ਅੱਛਾ।
ਮੈਂ ਚੱਕ ਕੇ ਇਹਨੂੰ ਫਿਰ ਮੈਂ ਦੁੱਧ ਦੱਧ ਪਿਆਇਆ ਇਹਨੂੰ।
ਜੀ।
ਜਦੋਂ ਮੈਂ ਸ਼ਾਮ ਨੂੰ ਆਉਣ ਲੱਗਾ, ਮੈਂ ਇਹਨੂੰ ਨਾਲ ਹੀ ਲਿਆਇਆ।
ਅੱਛਾ, ਨਾਲ ਹੀ ਲਿਆਏ?
ਨਾਲ ਹੀ ਲਿਆਇਆ ਤੇ 7 ਦਿਨਾਂ ਬਾਅਦ ਮੇਰੇ ਕੋਲੇ ਅੱਖਾਂ ਉਘੜੀਆਂ ਇਹਦੀਆਂ।
7 ਦਿਨਾਂ ਬਾਅਦ ਅੱਖਾਂ ਖੁੱਲ੍ਹੀਆਂ?
ਹਾਂ, ਇਹਨੇ ਮੈਨੂੰ ਹੀ ਵੇਖਿਆ 7 ਦਿਨਾਂ ਬਾਅਦ।
ਅੱਛਾ।
ਇਹ ਫਿਰ ਉਦੋਂ ਬਾਅਦ ਫਿਰ ਮੇਰੇ ਨਾਲ ਹੀ ਇਹ, ਜਾਣੀ ਕਿ ਮੈਂ ਬਾਹਰ ਅੰਦਰ ਜਾਂਦਾ ਸੀਗਾ।
ਠੀਕ ਹੈ ਜੀ।
ਹੁਣ ਤਾਂ ਸਿਆਣਾ ਹੋ ਗਿਆ।
ਜੀ।
ਬਾਹਰ ਅੰਦਰ ਜਾਂਦਾ ਸੀਗਾ, ਮੇਰੇ ਨਾਲ ਹੀ ਜਾਂਦਾ ਸੀ, ਘਰੇ ਨਹੀਂ ਸੀ ਰਹਿੰਦਾ, ਇਹਨਾਂ ਤੋਂ ਦੁੱਧ ਪਾਣੀ ਨਹੀਂ ਸੀ ਪੀਂਦਾ ਘਰਦਿਆਂ ਤੋਂ।
ਯਾਰ ਦੇਖੋ ਪਹਿਲਾਂ ਬੱਚਾ ਦੇਖੋ, ਨੇੜੇ ਹੋ ਕੇ ਜ਼ੂਮ ਕਰਕੇ ਦਿਖਾ, ਕਿੰਨਾ ਪਿਆਰਾ ਬੱਚਾ। ਇਹ ਨਰ ਆ ਕਿ ਮਾਦਾ ਜੀ?
ਨਰ ਆ, ਨਰ ਆ।
ਨਰ ਆ, ਠੀਕ ਹੈ, ਤਾਂ ਹੀ ਇਹਦਾ ਨਾਮ ਅਰਜਨ ਰੱਖਿਆ।
ਹਾਂ, ਤਾਂ ਹੀ ਇਹਦਾ ਨਾਮ
ਜੀ। ਲਓ ਜੀ, ਅਰਜਨ ਨਾਮ ਹੈ ਜੀ। ਤੇ ਹੁਣ ਦੱਸੋ, ਇਹ ਤੁਹਾਡੇ ਕੋਲ ਹੀ ਰਹਿੰਦਾ ਸਾਰੀ ਦਿਹਾੜੀ?
ਹਾਂ, ਮੇਰੇ ਕੋਲ ਹੀ ਰਹਿੰਦਾ।
ਜੀ।
ਤੇ ਬਸ ਇੱਥੇ ਮੈਂ ਖੁੱਲ੍ਹਾ ਹੁਣ ਜਾਮਣ ਤੇ ਛੱਡ ਦਿੰਦਾ ਨਾ, ਫਿਰਦਾ ਰਹਿੰਦਾ।
ਅੱਛਾ।
ਖੇਡ ਖੂਡ ਕੇ ਆ ਜਾਂਦਾ।
ਠੀਕ ਆ।
ਫਿਰ ਇਹਨੂੰ ਪਿੰਜਰੇ 'ਚ ਜਦੋਂ ਮੈਂ ਗਾਂਹ ਪਿਛਾਂਹ ਜਾਂਦਾ, ਪਿੰਜਰੇ 'ਚ ਕਰ ਜਾਂਦਾ ਵੀ ਕਈ ਵਾਰੀ ਜਾਨਵਰ ਆਉਂਦੇ ਆ ਤੇ ਵੀ ਇਹਨੂੰ ਝਮੁੱਟ ਨਾ ਮਾਰ ਲੈਣ।
ਜੀ। ਓਏ ਹੋਏ।
ਹਾਂ, ਹਾਂ, ਹਾਂ।
ਤੇ ਇਹਦੀ ਉਮਰ ਕਿੰਨੀ ਕੁ, 3 ਕੁ ਮਹੀਨੇ ਦੀ ਉਮਰ ਹੀ ਹੈ ਜੀ?
ਹਾਂ, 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 ਹਾਂ।
ਵੀ ਉਦੋਂ ਜਦੋਂ ਤੁਸੀਂ ਲਿਆਂਦਾ ਸੀ, ਉਦੋਂ ਹਜੇ ਮੰਨ ਕੇ ਚਲੋ ਜੰਮੇ ਸੀ?
ਹਾਂ, ਜੰਮੇ ਸੀ ਵੀ ਇਹਦੀਆਂ ਅੱਖਾਂ ਕੁੜੀਆਂ, ਮਾੜੇ ਮਾੜੇ ਵਾਲ ਸੀਗੇ।
ਜੀ।
ਊਂ ਉਦੋਂ ਪਹਿਲਾਂ ਸੀਗੇ ਇਹ 5-7 ਦਿਨਾਂ ਦਾ ਸੀਗਾ ਇਹ।
ਜੀ।
ਉਦੋਂ ਪਹਿਲਾਂ ਵਾਲ ਸੀਗੇ ਆਏ ਵੇ, ਆ ਗਏ ਸੀ ਵਾਲ ਇਹਦੇ।
ਜੀ।
ਜਦੋਂ ਅੱਖਾਂ ਇਹਦੀਆਂ ਬੰਦ ਸੀਗੀਆਂ ਨਾ, ਉਦੋਂ ਇਹਦੇ ਵਾਲ ਆ ਗਏ ਸੀਗੇ।
ਜੀ। ਅੱਛਾ, ਲਓ ਜੀ ਬਾਈ, ਚੈੱਕ ਕਰੋ ਤੁਸੀਂ, ਇਨਸਾਨ ਤੇ ਜਾਨਵਰ ਦਾ ਪਿਆਰ ਚੈੱਕ ਕਰੋ ਯਾਰ ਤੁਸੀਂ। ਬਾਪੂ ਜੀ, ਕਿੰਨਾ ਕੁ ਪ੍ਰੇਮ ਪੈ ਗਿਆ ਹੁਣ ਇਹਦੇ ਨਾਲ ਹੁਣ ਤੱਕ?
ਇਹਦੇ ਨਾਲ ਪ੍ਰੇਮ ਯਾਰ ਹੱਦੋਂ ਜ਼ਿਆਦਾ, ਆਪਦੇ ਬੱਚਿਆਂ ਨਾਲੋਂ ਵੀ ਵੱਧ ਇਹਦੇ ਨਾਲ ਪ੍ਰੇਮ ਪੈ ਗਿਆ ਮੇਰਾ।
ਅੱਛਾ।
ਇੱਕ ਦਿਨ ਗਵਾਚ ਗਿਆ ਸੀ, ਰੋਟੀ ਨਹੀਂ ਖਾਧੀ ਗੀ। ਮੇਰੇ ਨਾਲ ਇਹਨੇ ਦੂਜੇ ਨੇ ਰੋਟੀ ਖਾਧੀ ਹੈ। ਜਿਹੜੀ ਮੈਂ ਇਹਨੂੰ ਰੋਟੀ ਪਾਈ, ਉਹ ਨਹੀਂ ਖਾਧੀ ਇਹਨੇ। ਮੈਂ ਚਾਰ ਬੁਰਕੀਆਂ ਪਾਤੀਆਂ, ਚਾਰਾਂ 'ਚ ਇਹਨੇ ਮੂੰਹ ਨਹੀਂ ਲਾਇਆ। ਜਿਹੜੀ ਮੇਰੇ ਹੱਥ ਦੇ ਵਿੱਚ ਸੀ ਨਾ, ਜਿਹੜੀ ਨਾਲ ਮੈਂ ਤੋੜਦਾ ਸੀ, ਉਹ ਖਾਧੀ। ਫਿਰ ਮੈਂ ਢੱਠਿਆ, ਮੈਂ ਖਾ ਤੂੰ ਵੀ ਤੇ ਖਾਣਾ ਮੈਂ ਵੀ ਹਾਂ। ਫਿਰ ਅਸੀਂ ਦੋਨਾਂ ਨੇ ਖਾਧੀ ਫਿਰ ਉਹ।
ਫਿਰ ਦੋਨਾਂ ਨੇ ਖਾਧੀ।
ਹਾਂ।
ਤੇ ਇਹਦਾ ਹੁਣ ਤੁਹਾਡੇ ਨਾਲ ਪ੍ਰੇਮ ਜ਼ਿਆਦਾ ਕਿ ਘਰਦਿਆਂ ਨਾਲ ਸਾਰਾ?
ਮੇਰੇ ਨਾਲ ਜ਼ਿਆਦਾ।
ਅੱਛਾ, ਤਾਂ ਹੀ ਤੁਹਾਡੇ ਕੋਲ ਹੀ ਜ਼ਿਆਦਾ ਰਹਿੰਦਾ ਨਾ?
ਹਾਂ, ਮੇਰੇ ਨਾਲ ਜ਼ਿਆਦਾ।
ਲਓ ਜੀ, ਉਹ ਦੇਖ ਸਕਦੇ ਹੋ, ਉੱਤੇ ਹੀ ਘੁੰਮੀ ਜਾਂਦਾ।
ਘਰਦਿਆਂ ਕੋਲ ਵੀ, ਮੁੰਡਿਆਂ ਕੋਲ ਵੀ ਜਾ ਵੜਦਾ। ਬਸ ਇੰਨਾ ਟਾਈਮ ਨਹੀਂ ਜਾਂਦਾ ਗਾ, ਬਸ ਥੋੜ੍ਹਾ ਟਾਈਮ ਹੀ।
ਜੀ, ਆਹ ਦੇਖੋ, ਆਹ ਫੜਨਾ ਪੈਂਦਾ ਨਾ, ਕਿਉਂਕਿ ਇਹ ਆਹ ਸ਼ੌਂਕ ਬਾਹਲਾ ਨਾ ਲਓ ਜੀ, ਇਹ ਜਾਮਣ ਤੇ ਚੜ੍ਹਨ ਦਾ ਬਾਹਲਾ ਸ਼ੌਂਕ ਰੱਖਦਾ ਨਾ।
ਹਾਂ।
ਆਹ ਦੇਖੋ, ਆਹ ਜਿੱਧਰ ਤੇ ਫਿਰਦਾ। ਲਓ ਜੀ, ਇਹ ਕਾਟੋ ਦਾ ਬੱਚਾ ਵਾ।
ਗਿਆ ਹੁਣ ਖੇਡਿਆ।
3 ਕੁ ਮਹੀਨੇ ਦਾ ਨਾ, ਉਹ ਤਾਂ ਉੱਠ ਗਿਆ, ਵਾਹ ਯਾਰ।
ਨਹੀਂ, ਹੁਣ ਖੇਡੂਗਾ, ਹੁਣ ਮੌਜ ਮਸਤੀ ਮਾਰੂ ਘੰਟਾ।
ਅੱਛਾ, ਹੁਣ ਵਾਪਸ ਨਹੀਂ
ਕੋਠੇ ਜਾੜੂਗਾ। ਤੇ ਘੰਟਾ ਹੁਣ ਇਹ ਮੌਜ ਮਸਤੀ ਮਾਰੂਗਾ, ਖੇਡੂਗਾ ਇਹਦੇ ਤੇ। ਆਪਦਾ ਮਨ ਮਰਜ਼ੀ ਕਰੂਗਾ ਹੁਣ ਇਹ। ਘੰਟੇ ਬਾਅਦ ਇਹਨੇ ਆਪ ਹੀ ਆ ਜਾਣਾ।
ਘੰਟੇ ਬਾਅਦ ਆਪ ਹੀ ਆ ਜਾਊਗਾ?
ਆਪ ਹੀ ਆ ਜਾਣਾ। ਬਾਹਰ ਆਪਾਂ ਕਿਸੇ ਦਰਖਤ ਤੇ ਚੜ੍ਹਦਾ ਇਹ, ਤੇ ਜਿੰਨਾ ਟਾਈਮ ਇਹਨੂੰ ਚੜ੍ਹਨ ਤੇ ਆ ਗਿਆ, ਇੰਨਾ ਟਾਈਮ ਇਹਨੂੰ ਉਤਰਨ ਤੇ ਲੱਗਦਾ ਬਾਹਰਲੇ ਦਰਖਤ ਤੇ।
ਜਿੰਨਾ ਟਾਈਮ ਚੜ੍ਹਨ ਤੇ ਲੱਗ ਗਿਆ, ਇੰਨਾ ਟਾਈਮ ਉਤਰਨ।
ਇੰਨਾ ਟਾਈਮ ਉਤਰਨ ਤੇ ਲਾ ਦਿੰਦਾ।
ਅੱਛਾ।
ਨਾਲ ਦੀ ਨਾਲ ਉਤਰ ਆਉਂਦਾ। ਤੇ ਘਰੇ ਜਾਵਣ ਤੇ ਇਹਨੂੰ ਪਤਾ ਵੀ ਆਪਦਾ ਘਰ ਹੈਗਾ। ਤੇ ਘੰਟਾ ਇਹ ਹੁਣ ਇੱਥੇ ਖੇਡੂਗਾ।
ਅੱਛਾ, ਹੁਣ ਇੱਥੇ ਰਹੂਗਾ।
ਹਾਂ।
ਤੇ ਹੁਣ ਜਿਵੇਂ ਇਹ ਹੁਣ ਜਾਮਣ ਤੇ ਚੜ੍ਹ ਗਿਆ, ਇਹ ਕਿਸੇ ਪਾਸੇ ਹੋਰ ਤਾਂ ਨਹੀਂ ਜਾਂਦਾ?
ਕਿਸੇ ਪਾਸੇ ਨਹੀਂ ਜਾਂਦਾ ਗਾ, ਕਿਸੇ ਪਾਸੇ ਵੀ। ਜਾ ਸਾਡੇ ਇੱਧਰਲੇ ਕੋਠੇ ਤੇ ਚੜ੍ਹਦਾ।
ਇਧਰ ਖੇਡ ਖੂਡ ਕੇ ਤੇ ਫਿਰ ਆਪ ਹੀ ਇੱਥੇ ਆ ਜਾਂਦਾ, ਆਪ ਹੀ ਥੱਲੇ ਉਤਰ ਆਉਂਦਾ।
ਅੱਛਾ, ਤੁਹਾਡੇ ਨਾਲ ਇੰਨਾ ਹੋ ਗਿਆ ਵੀ ਹੋਰ ਕਿਸੇ ਪਾਸੇ ਨਹੀਂ, ਘਰ ਤੋਂ ਬਾਹਰ ਜਾਂਦਾ ਹੀ ਨਹੀਂ,
ਕਿਸੇ ਪਾਸੇ ਨਹੀਂ ਕਿਤੇ ਨਹੀਂ ਜਾਂਦਾ ਘਰ ਤੋਂ ਬਾਹਰ ਕਿਸੇ ਪਾਸੇ
ਜੀ। ਹੁਣ ਜਿਵੇਂ ਤੁਸੀਂ ਬਾਹਰ ਹੁੰਦੇ ਹੋ ਕਈ ਵਾਰੀ ਤੇ ਆਮ ਜਾਨਵਰਾਂ ਤੋਂ ਕਈ ਵਾਰ ਬਚਾਉਣ ਦੀ ਖਾਤਰ ਕੀ ਇਹਦਾ ਰੱਖਦੇ ਹੋ?
ਜਦੋਂ ਮੈਂ ਬਾਹਰ ਜਾਂਦਾ, ਮੈਂ ਕਿਸੇ ਪਾਸੇ ਜਾਵਾਂ ਜਾਂ ਸ਼ਹਿਰ ਜਾਵਾਂ, ਕਿਤੇ ਹੋਰ ਜਾਵਾਂ ਇਹਨੂੰ ਮੈਂ ਰੱਖ ਕੇ ਨਹੀਂ ਜਾਂਦਾ।
ਜੀ, ਅੱਛਾ, ਇਹ ਨਾਲ ਹੀ ਜਾਂਦਾ?
ਮੇਰੇ ਨਾਲ ਹੀ ਜਾਂਦਾ। ਨਾਲ ਹੀ ਜਾਂਦਾ, ਮੈਂ ਇਹਨੂੰ ਛੱਡਦਾ ਹੀ ਨਹੀਂਗਾ।
ਨਾਲ ਹੀ ਜਾਂਦਾ। ਠੀਕ ਆ। ਛੱਡਦੇ ਨਹੀਂ।
ਘਰ ਦੇ ਵਿੱਚ ਇੱਥੇ ਫਿਰਦਾ ਘਰ 'ਚ ਇੱਥੇ ਮੈਂ ਇੱਥੇ ਖੂਹ ਤੇ ਜਾ ਵੜਿਆ ਫੇਰ ਹੈਗਾ ਘਰੇ ਤੇ ਨਹੀਂ ਮੈਂ ਪਿੰਡੋਂ ਬਾਹਰ ਜਾਣਾ ਤੇ ਮੇਰੇ ਨਾਲ ਹੀ ਹੁੰਦਾ।
ਜੀ, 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 ਇਹ ਨਾਲ ਹੀ ਹੁੰਦਾ, ਦੇਖ ਸਕਦੇ ਹੋ ਯਾਰ ਤੁਸੀਂ, ਪਿਆਰ ਦੇਖੋ ਜਾਨਵਰ ਦੇ ਨਾਲ।
ਨਾਲ ਹੀ ਹੁੰਦਾ।
ਤੇ ਬਾਕੀ ਜਿਵੇਂ ਹੁਣ ਤੁਹਾਡੇ ਕੋਲ ਇਹ ਰਹਿੰਦਾ, ਇਹਦੀ ਖੁਰਾਕ ਕੀ ਖਾਂਦਾ ਪੀਂਦਾ, ਕੀ ਖਵਾਉਣਾ ਪੈਂਦਾ ਇਹਨੂੰ?
ਖੁਰਾਕ ਹੁਣ ਇਹ ਬਦਾਮ ਖਾਂਦਾ, ਖਾ ਸਭ ਕੁਛ ਹੀ ਲੈਂਦਾ ਇਹ। ਆਲੂ ਵੀ ਖਵਾਉਣਾ ਮੈਂ ਇਹਨੂੰ ਸਬਜ਼ੀ ਵਾਲਾ, ਮਤਲਬ ਕਿ ਸਾਰੀ ਚੀਜ਼ ਹੀ ਖਾ ਲੈਂਦਾ ਥੋੜ੍ਹੀ ਥੋੜ੍ਹੀ, ਜਿੰਨੀ ਜਿੰਨੀ ਕਿ ਇਹਨੂੰ ਜ਼ਰੂਰਤ ਹੈ ਉਨੀ ਸਾਰੀ ਚੀਜ਼ ਖਾ ਲੈਂਦਾ ਸਾਰਾ ਕੁਛ ਹੀ ਖਾਂਦਾ, ਸਾਰਾ ਕੁਛ ਹੀ ਖਾਂਦਾ, ਹਾਂ, ਜੋ ਵੀ ਕੁਛ ਵੀ ਪਾ ਦਿਓ ਬਗੈਰ ਮੀਟ ਤੋਂ, ਹੋਰ ਜੋ ਕੁਛ ਮਰਜ਼ੀ ਪਾ ਦਿਓ ਉਹੀ ਖਾ ਲੈਂਦਾ,
ਜੀ ਜੀ। ਸਾਰਾ ਕੁਝ ਹੀ ਖਾ ਜਾਂਦਾ, ਸਾਰਾ ਕੁਝ ਹੀ ਖਾਈ ਜਾਂਦਾ। ਠੀਕ ਹੈ ਜੀ, ਸਾਰਾ ਕੁਝ ਹੀ ਖਾ ਜਾਂਦਾ। ਠੀਕ ਹੈ, ਲਓ ਜੀ।
ਇਕੱਲਾ ਉਹੀ ਨਹੀਂ ਖਾਂਦਾ ਗਾ।
ਤੇ ਇਹਨੂੰ ਸਾਂਭਣਾ ਸੁੰਭਣਾ ਕਿਵੇਂ ਪੈਂਦਾ ਫਿਰ?
ਬਸ ਇਹਨੂੰ ਬਸ ਆਹੀ ਸੰਭਾਈ, ਬਸ ਦੁੱਧ ਪਾਣੀ, ਬਸ ਆਹੀ ਸੰਭਾਈ ਹੈ ਜੀ।
ਜੀ।
ਜਿਵੇਂ ਆਪਾਂ ਬੱਚਿਆਂ ਨੂੰ ਪਾਲਦੇ ਹਾਂ, ਬੱਚੇ ਨੂੰ ਪਾਲਿਆ ਦੁੱਧ ਨਾਲ, ਬੱਤੀ ਬਣਾ ਲਈ ਸੀ ਮੈਂ, ਰੂੰ ਦੀ ਬੱਤੀ ਬਣਾ ਲਈ, ਭਿਉਂ ਲੈਂਦਾ ਸੀਗਾ, ਇਹਦੇ ਮੂੰਹ ਦੇ ਵਿੱਚ ਪਾ ਦਿੰਦਾ ਸੀ, ਉੱਤੋਂ ਨੱਪੀ ਜਾਂਦਾ ਸੀਗਾ, ਜਦੋਂ ਰੱਜ ਲੈਂਦਾ ਸੀ ਉਦੋਂ ਆਰਾਮ ਨਾਲ ਪੈ ਜਾਂਦਾ ਸੀਗਾ।
ਹਾਂ,
ਜਦੋਂ ਉਹਨੂੰ ਭੁੱਖ ਲੱਗਦੀ ਸੀ ਉੱਠਦਾ ਸੀ, ਮੌਤ ਇਹਨੂੰ ਪਿਆ ਦਿੰਦਾ ਸੀਗਾ, ਫਿਰ ਉਹਦੇ ਬਾਅਦ ਖੇਡੀ ਖੇਡੀ ਜਾਂਦਾ ਰਹਿੰਦਾ ਸੀਗਾ।
ਲਓ ਲਓ। ਪਹਿਲਾ ਪਿਆਰ ਇਹਦਾ ਬਾਪੂ ਜੀ ਦੇ ਨਾਲ ਆ, ਦੂਜਾ ਇਸ ਦਰਖਤ ਦੇ ਨਾਲ ਆ। ਇਹਦੇ ਤੇ ਚੜ ਗਿਆ ਹੁਣ ਤੇ ਘੱਟੋ ਘੱਟ ਘੰਟੇ ਬਾਅਦ ਉਤਰੂਗਾ, ਘੰਟੇ ਬਾਅਦ ਪੱਕਾ, ਘੰਟੇ ਬਾਅਦ ਉਤਰੂਗਾ।
ਘੰਟੇ ਬਾਅਦ ਉਤਰੂਗਾ। ਹਾਂ ਹਾਂ, ਘੰਟੇ ਬਾਅਦ, ਹਾਂ ਹਾਂ, ਘੰਟੇ ਬਾਅਦ ਫਿਰ ਆਉਣਾ, ਫਿਰ ਤੈਨੂੰ ਪਤਾ ਇੱਕ ਤਾਂ ਬੱਚਾ ਹੈਗਾ, ਬਾਕੀ ਯਾਰ ਇਸ ਦਰਖਤ ਦਾ ਹੀ ਜਾਨਵਰ ਆ ਇਹ, ਮੇਨ ਹੀ ਦਰਖਤ ਦਾ ਜਾਨਵਰ ਆ ਇਹ।
ਇੱਕ ਵਾਰ ਚੜ ਜੇ ਤੇ ਫਿਰ ਐਂ ਔਖਾ ਨਾ। ਤੇ ਦਰਖਤ ਦੇ ਜਾਨਵਰ ਵੈਸੇ ਇਹ ਜੀ।
ਦਰਖਤ ਤੋਂ ਬਿਨਾਂ, ਦਰਖਤ ਤੋਂ ਬਿਨਾਂ ਮਤਲਬ ਕਿ ਕਿਤੇ ਹੋਰ ਰਹਿੰਦਾ ਹੀ ਨਹੀਂਗਾ। ਇਹਨੇ ਦਰਖਤ ਹੀ ਰਹਿਣਾ, ਇਹਨੇ ਬੱਚੇ ਵੀ ਦਰਖਤ ਹੀ ਦੇਣੇ ਆ।
ਜੀ, ਬੱਚੇ ਵੀ ਦਰਖਤ ਦੇ ਦਿੰਦੇ।
ਹਾਂ, ਬਕਾਇਦਾ ਇਹ ਕਾਟੋ ਖਾਣਾ ਨਹੀਂ ਖਵਾਉਂਦੀ ਗੀ, ਦੁੱਧ ਪਿਆਉਂਦੀ ਹੈ।
ਦੁੱਧ ਪਿਆਉਂਦੀ।
ਹਾਂ, ਦੁੱਧ ਪਿਆਉਂਦੀ ਹੈ, ਸੂੰਦੀ ਹੈ ਇਹ।
ਠੀਕ ਆ। ਤੇ ਜਿਹੜਾ ਇਹ ਜਾਨਵਰ ਵੈਸੇ ਪਾਲਤੂ ਤਾਂ ਹੈ ਨਹੀਂਗਾ ਵੀ ਇਹ ਰੱਖਣ ਵਾਲਾ ਤਾਂ ਹੈ ਨਹੀਂ, ਇਹ ਫਿਰ ਤੁਹਾਡੇ ਕੋਲ ਕਿਵੇਂ ਰਹਿ ਪੈਂਦਾ?
ਸਾਡੇ ਕੋਲੇ ਫਿਰ ਇਸ ਤਰ੍ਹਾਂ ਹੀ ਬੱਚਾ ਪਾਲਿਆ, ਬੱਚਾ ਤਾਂ ਆਪਾਂ ਕੋਈ ਵੀ ਪੁੱਤ ਆਪਾਂ ਕਿਸੇ ਜਾਨਵਰ ਨੂੰ ਪਾਲ ਕੇ ਗੰਦੇ ਤੋਂ ਗੰਦੇ ਨੂੰ ਪਾਲ ਕੇ ਉਹ ਰਹਿ ਪੈਂਦਾ ਹੈ, ਉਹ ਰਹਿ ਪੈਂਦਾ ਬੱਚਾ।
ਉਹ ਨਾਲ ਹੀ ਰਹੂਗਾ ਜੀ।
ਆਪਾਂ ਹੁਣ ਆਹ ਫਿਰਦੇ ਆ ਬੱਚੇ ਫਿਰਦੇ ਆ, ਤੇ ਇਹਨਾਂ ਨੇ ਹੌਲੀ ਹੌਲੀ ਡਾਰ ਹੋਈ ਜਾਣਾ, ਇਹਦੇ ਨਾਲ ਇਹਦੇ ਤਾਲਮੇਲ ਮਿਲ ਜਾਣਾ, ਇਹਨਾਂ ਨੇ ਆਪਸ ਵਿੱਚ ਖੇਡਿਆ ਕਰਨਾ।
ਜੀ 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 ਜੀ। ਕਾਫੀ ਉੱਪਰ ਚਲਾ ਗਿਆ ਲੱਗਦਾ ਨਾ
ਹਾਂ ਹਾਂ, ਉੱਪਰ ਜਾ ਵੜਦਾ।
ਜੀ। ਅੱਛਾ, ਉੱਪਰ ਹੀ ਆ। ਆ ਉਹਦੇ ਉਹ ਨਿਗਾਹ ਮਾਰ, ਜੂਮ ਮਾਰ ਇੱਧਰਲੇ ਪਾਸੇ, ਉਹ ਚੜ ਗਿਆ।
ਹਾਂ
ਬੜਾ ਸ਼ਰਾਰਤੀ ਹੈ ਨਾ, ਦੇਖ ਸਕਦੇ ਹੋ ਤੁਸੀਂ।
ਹਾਂ
ਜੂਮ ਮਾਰੀ ਬਈ ਆ 5x ਤੇ ਮਾਰ ਆ ਜਾਊਗਾ, ਲੈ ਆਉਣੇ ਆਪਾਂ ਥੱਲੇ।
ਹਾਂ, ਇਹ ਫਿਰ ਆਵੇ ਫਿਰਦਾ। ਅਰਜਨ ਓਏ, ਅਰਜਨ ਅਰਜਨ ਆ ਜਾ ਪੁੱਤ, ਆ ਜਾਓ।
ਅਰਜਨ
ਇਹ ਪੈ ਗਿਆ ਨਾ ਆਵਾਜ਼ ਸੁਣ ਕੇ ਆਰਾਮ ਨਾਲ ਪੈ ਗਿਆ, ਆਰਾਮ ਨਾਲ ਪੈ ਜਾਂਦਾ ਇਹ।
ਆ ਜਾਓ। ਲੈ ਵੀ ਅਰਜਨ
ਆ ਜਾ ਪੁੱਤ, ਆ ਜਾਓ, ਆ ਜਾ।
ਲੈ ਵੀ।
ਹੁਣ ਖੇਡੂਗਾ, ਹੁਣ ਨਹੀਂ, ਉਹਨਾਂ ਚਿਰ ਜਿੰਨਾ ਚਿਰ ਇਹਦਾ ਮਨ ਨਾ ਭਰਦਾ ਗਾ ਉਹਨਾਂ ਚਿਰ ਹੁਣ ਨਹੀਂ ਇਹਨੇ ਆਵਾਜ਼ ਸੁਣਨਗੀ।
ਅੱਛਾ।
ਫਿਰ ਇਹਨੇ ਆਪਣੇ ਆਪ ਹੀ ਆ ਜਾਣਾ ਤੇ ਜਦੋਂ ਆ ਗਿਆ ਬਾਈ ਇਹਨੇ ਮੇਰੇ ਤੇ ਆ ਜਾਣਾ।
ਓਕੇ। ਅੱਛਾ, ਤੁਹਾਡੇ ਕੋਲ ਹੀ ਆਇਆ ਸਭ ਤੋਂ ਪਹਿਲਾਂ, ਉੱਤਰ ਕੇ ਤੁਹਾਡੇ ਕੋਲ ਹੀ ਆਉਂਦਾ।
ਲੈ ਫਿਰ ਮੈਂ, ਹਾਂ ਮੇਰੇ ਕੋਲ ਹੀ ਆ ਜਾਣਾ। ਹਾਂ ਮੇਰੇ ਕੋਲ ਹੀ ਆਉਂਦਾ।
ਠੀਕ ਆ।
ਹਾਂ
ਤੇ ਸੁਬਾਹ ਵੀ ਸਭ ਤੋਂ ਪਹਿਲਾਂ ਤੁਹਾਨੂੰ ਹੀ ਮਿਲਦਾ ਆ ਕੇ?
ਹਾਂ, ਮੈਨੂੰ ਮੈਂ ਹੀ ਇਹਨੂੰ, ਹਾਂ ਨਾਲ ਹੁੰਦਾ ਮੇਰੇ ਇੱਥੇ ਮੰਜੇ ਦੇ ਨਾਲ ਹੁੰਦਾ,
ਤੁਸੀਂ ਨਾਲ ਪਾਉਣੇ ਹੋ ਉਹਦੇ ਇੱਥੇ? ਆ ਜਾਓ, ਇੱਥੇ ਬਾਪੂ ਜੀ ਦਾ ਮੰਜਾ ਪਿਆ, ਇੱਧਰਲੇ ਪਾਸੇ ਦਿਖਾਈ ਬਾਈ, ਇੱਧਰਲੇ ਪਾਸੇ ਕੈਮਰਾ ਮਾਰ।
ਇੱਥੇ ਹੀ ਪਿਆ ਹੁੰਦਾ ਮੇਰੇ ਨਾਲ ਹੀ ਪਿਆ ਹੁੰਦਾ।
ਇੱਧਰਲੇ ਪਾਸੇ ਬਾਪੂ ਜੀ ਦਾ ਮੰਜਾ ਹੁੰਦਾ ਤੇ ਨਾਲ ਹੀ ਬਾਪੂ ਜੀ ਦੇ ਪੈਂਦਾ। ਇਹ ਪਿੰਜਰੇ ਦੇ ਵਿੱਚ ਹੀ ਹੁੰਦਾ ਰਾਤ ਨੂੰ?
ਨਹੀਂ ਨਹੀਂ, ਪਿੰਜਰੇ 'ਚ ਨਹੀਂ, ਪਿੰਜਰੇ ਤੋਂ ਬਗੈਰ ਹੁੰਦਾ।
ਅੱਛਾ, ਨਾਲ ਹੀ ਹੁੰਦਾ ਤੁਹਾਡੇ।
ਹਾਂ, ਪਿੰਜਰੇ ਤੋਂ ਬਗੈਰ ਹੀ ਹੁੰਦਾ। ਮੇਰੇ ਸਿਰਹਾਣੇ ਹੁੰਦਾ, ਕੱਪੜੇ ਹੁੰਦੇ ਮੇਰੇ ਸਿਰਹਾਣੇ, ਉਹਨਾਂ ਦੇ ਵਿੱਚ ਵੜ ਕੇ ਪੈ ਜਾਂਦਾ।
ਅੱਛਾ ਅੱਛਾ ਜੀ ਜੀ
ਇਹਨੂੰ ਮੈਂ ਤੜਕੇ ਦੇ ਟਾਈਮ 'ਤੇ ਜਦੋਂ ਮੈਂ ਬਾਹਰ ਅੰਦਰ ਜਾਂਦਾ ਅਤੇ ਉਦੋਂ ਮੈਂ ਇਹਨੂੰ ਪਿੰਜਰੇ ਵਿੱਚ ਤਾੜਦਾ, ਉਦੋਂ ਬਾਅਦ ਫਿਰ ਮੈਂ ਇਹਨੂੰ ਛੱਡ ਦਿੰਦਾ ਹੁੰਦਾ।
ਜੀ। ਹੂੰ ਹੂੰ
ਵੀ ਸੁਬਾਹ ਸੁਬਾਹ ਦਾ ਟਾਈਮ ਹੈਗਾ ਵੀ ਲੱਤ ਬਾਂਹ ਖੁੱਲ੍ਹੀ ਕਰਨ ਦਿਓ।
ਲਓ ਲਓ ਜੀ।
ਰਾਤ ਦੇ ਆਪਾਂ ਵੀ ਪੈ ਜਾਂਦੇ, ਆਪਾਂ ਤੁਰਦੇ ਫਿਰਦੇ, ਫਿਰ ਹੀ ਸਰੀਰ ਬਣਦਾ।
ਹੂੰ
ਫਿਰ ਇਹ ਤੈਨੂੰ ਪਤਾ ਦਰਖਤ ਦਾ ਜਾਨਵਰ ਹੈ ਅਤੇ ਇਹ ਤੋਂ ਬਿਨਾਂ ਇਹ ਰਹਿ ਨਹੀਂ ਸਕਦਾ ਗਾ,
ਹੂੰ ਜੀ, ਸਹੀ ਗੱਲ
ਕਿਉਂਕਿ ਇਹੀ ਇਹਦੀ ਸਾਰੀ ਇੱਥੋਂ ਹੀ ਇਹਨੂੰ ਖੁਰਾਕ ਮਿਲਣੀ ਹੈ ਦਰਖਤ ਦੇ ਉੱਤੇ ਹੀ।
ਜੀ ਜੀ।
ਕੋਈ ਜੋ ਜਿੰਨੀ ਵੀ ਖੁਰਾਕ ਮਿਲਣੀ ਉੱਤੋਂ ਹੀ ਮਿਲਣੀ ਇਹਨੂੰ, ਉੱਤੋਂ ਹੀ ਮਿਲਣੀ।
ਉੱਤੋਂ ਹੀ ਮਿਲ ਜਾਏ। ਇੱਧਰਲੇ ਪਾਸੇ ਬਈ ਬਾਪੂ ਜੀ ਦਾ ਘਰ ਦਿਖਾ ਦਿਓ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਕਿੰਨੀਆਂ ਮਰਜ਼ੀ ਕੋਠੀਆਂ ਕਾਰਾਂ ਵਾਲੇ ਹੋਣ ਤਾਂ ਵੀ ਬਈ ਜਾਨਵਰ ਨੂੰ ਇੰਨਾ ਪਿਆਰ ਨਹੀਂ ਕਰ ਸਕਦੇ। ਇਹ ਦਿਲ ਖੁੱਲੇ ਹੁੰਦੇ ਆ ਛੋਟੇ ਘਰ ਵਾਲਿਆਂ ਦੇ, ਕਿਉਂ ਬਈ, ਹਨਾ ਜੀ?
ਨਹੀਂ, ਮੈਨੂੰ ਤਾਂ ਵੈਸੇ ਹੀ ਜਾਨਵਰਾਂ ਦੇ ਨਾਲ ਪਿਆਰ ਹੈ, ਵੈਸੇ ਹੀ ਪਿਆਰ ਹੈ।
ਜੀ।
ਆਹ ਹੁਣ ਕਿਸੇ ਦੇ ਪਾਲਤੂ ਛੱਡੇ ਸੀ, ਕਿਸੇ ਨੇ ਛੱਡਤੇ ਅਤੇ ਹਾਂ, ਅਤੇ ਇਹ ਮੈਂ ਦੋਨੇ ਲੈ ਆਂਦੇ।
ਅੱਛਾ, ਇਹ ਬਲੂੰਗੜੇ ਆ ਜੀ। ਹੂੰ, ਦਿਖਾ ਦੀ ਕਿਵੇਂ ਇਹਨਾਂ ਨੇ ਆਪਦੀ ਖਾਣੀ, ਸਹੀ ਆ, ਆਪੋ ਆਪਣੇ ਕਰਮ ਆ, ਸਹੀ ਗੱਲ ਹੈ ਜੀ।
ਇਹਨਾਂ ਨੇ ਆਪਦੀ ਖਾਣੀ ਹੈ, ਆਪਾਂ ਆਪਦੀ ਖਾਣੀ ਹੈ, ਆਪੋ ਆਪਣੇ ਕਰਮ। ਕੋਈ ਕਿਸੇ ਦਾ ਨਹੀਂ ਖਾਂਦਾ ਗਾ।
ਜੀ ਬਾਪੂ, ਕੋਈ ਕਿਸੇ ਦਾ ਨਹੀਂ ਕਰਦਾ, ਸਹੀ ਗੱਲ
ਨਾ ਤੂੰ ਮੇਰਾ ਖਾਵੇਂ, ਨਾ ਮੈਂ ਤੇਰਾ ਖਾਵਾਂ।
ਜੀ।
ਖਾਣਾ ਤਾਂ ਆਪਣੋ ਆਪਣਾ ਕਰਮ ਹੈ।
ਜੀ
ਜੇ ਉਹਨੇ ਭੇਜਿਆ ਤਾਂ ਉਹਨੇ ਚੋਗ ਵੀ ਦੇ ਹੀ ਦੇਣੀ ਹੈ, ਉਸੇ ਨੇ ਦੇਣੀ ਹੈ।
ਜੀ, ਵਾਹ ਜੀ, ਸਹੀ ਗੱਲ ਆ, ਉਸੇ ਦਾ ਉਸੇ ਨੂੰ ਹੀ ਫਿਕਰ ਆ ਸਾਰਾ ਜੀ।
ਹੈਂ, ਹਾਂ ਹਾਂ
ਜੀ ਬਾਕੀ ਬਾਪੂ ਜੀ ਦਾ ਨੰਬਰ ਪਾਉਣੇ ਆ ਜੀ, ਤੁਸੀਂ ਘਰ ਦੀ ਹਾਲਤ ਦੇਖ ਸਕਦੇ ਹੋ। ਪਿੱਛੇ ਬਾਪੂ ਬਿਮਾਰ ਵੀ ਹੋ ਗਏ ਸੀ ਮੈਂ ਸੁਣਿਆ, ਕਿੰਨਾ ਖਰਚਾ ਆ ਗਿਆ ਜੀ?
ਹਾਂ ਹਾਂ ਹਾਂ। ਖਰਚਾ ਮੇਰੇ 'ਤੇ ਕਾਫੀ ਆ ਜਾਂਦਾ, ਜਦੋਂ ਮੈਂ ਬਿਮਾਰ ਹੁੰਦਾ ਆ ਹੀ ਜਾਂਦਾ 25-30 ਹਜ਼ਾਰ ਰੁਪਈਆ ਖਰਚਾ ਆ ਜਾਂਦਾ।
25-30 ਹਜ਼ਾਰ ਆ ਜਾਂਦਾ।
ਹਾਂ, ਆ ਜਾਂਦਾ ਮੇਰਾ ਇੰਨਾ ਖਰਚਾ ਤਾਂ ਆ ਜਾਂਦਾ ਆਰਾਮ ਨਾਲ।
ਹਾਂ, ਕੀ ਕੰਮ ਕੀ ਆਪਣਾ?
ਮੈਂ ਪਹਿਲਾਂ ਲੇਬਰ ਦਾ ਕੰਮ ਕਰਦਾ ਹੁੰਦਾ ਸੀ, ਫਿਰ ਉਹ ਤੋਂ ਬਾਅਦ ਮੇਰੇ ਆਪਰੇਸ਼ਨ ਹੋ ਗਏ, ਦੋ ਆਪਰੇਸ਼ਨ ਹੋ ਗਏ।
ਜੀ ਜੀ ਜੀ
ਫਿਰ ਉਹ ਕੰਮ ਮੈਥੋਂ ਹੋਇਆ ਨਾ, ਬੋਰੀ ਦਾ ਕੰਮ ਕਰਦੇ ਪੱਲੇ ਦਾ।
ਜੀ ਜੀ।
ਫਿਰ ਮੇਰੇ ਢੂਈ ਦੇ ਵਿੱਚ ਨੁਕਸ ਪੈ ਗਿਆ ਉੱਥੇ, ਮੇਰੇ ਆਹ ਢੂਈ ਦੇ ਵਿੱਚ ਨੁਕਸ ਪੈ ਗਿਆ, ਜਾਣੀ ਕਿ ਮੈਂ ਕੋਡੀ ਢੂਈ ਮੈਂ ਹੁਣ ਕੰਮ ਨਹੀਂ ਕਰ ਸਕਦਾ ਗਾ।
ਅੱਛਾ ਜੀ ਅੱਛਾ ਜੀ ਜੀ
ਜੇ ਮੈਂ ਕੋਡੀ ਢੂਈ ਕਰ ਲਿਆ, ਇਹ ਨਹੀਂ ਕਿ ਪਤਾ ਵੀ ਬੈਠੇ ਲੱਗੇ ਜੇ ਵੀ ਜਾਣੀ ਕਿ ਹੋ ਗਿਆ ਤਾਂ ਮੁੜ ਕੇ ਤਾਂ ਫਿਰ 20-25 25,000 ਰੁਪਈਆ ਤੈਅ ਆ ਪੱਕਾ।
ਜੀ ਜੀ, ਪੱਕਾ।
ਹਾਂ, ਵੀ ਮੈਨੂੰ ਕਿਸੇ ਪਾਸੇ ਜਾਣ ਨਹੀਂ ਦਿੰਦੇ ਗੇ।
ਅੱਛਾ, ਲਓ ਜੀ, ਹੈ ਨਾ ਜੀ।
ਵੀ ਜਦੋਂ ਕਿਰਾ ਮੈਂ ਡਿੱਗ ਪਿਆ, ਇੰਨੇ ਤਾਂ ਪੈਸੇ ਪੱਕੇ ਆ, ਖਰਚਾ ਆ ਜਾਣਾ।
ਹੂੰ ਜੀ, ਇੰਨਾ ਆ ਜਾਣਾ।
ਹਾਂ, ਕਈ ਵਾਰੀ ਤਾਂ ਸਾਲ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਮੈਂ ਢਿੱਲਾ ਹੋ ਜਾਣਾ।
ਲਓ ਜੀ, ਠੀਕ ਬਾਈ। ਬਾਕੀ ਮੈਂ ਇੱਕ ਗੱਲ ਦੱਸ ਦਿੰਦਾ, ਵੈਸੇ ਤਾਂ ਇਹ ਵੀਡੀਓ ਆਪਾਂ ਪਾਈ ਸੀ ਕਾਟੋ ਦੀ ਹੈ ਨਾ, ਤੇ ਫਿਰ ਮੈਂ ਤੁਹਾਨੂੰ ਕਹਿਣਾ ਵੀ ਯਾਰ ਕਈ ਵਾਰੀ ਕੋਈ ਦਾਨੀ ਸੱਜਣ ਹੁੰਦਾ ਤੇ ਹੈਲਪ ਮਾੜੀ ਮੋਟੀ ਕਰ ਦਿਆ ਕਰੋ ਹਨਾ। ਤੇ ਬਾਕੀ ਬਾਪੂ ਜੀ ਦਾ ਨੰਬਰ ਪਾ ਦਾਂਗੇ, ਜੇ ਕੋਈ ਹੈਲਪ ਕਰਨੀ ਚਾਹੁੰਦਾ ਤਾਂ ਉਹ ਕਰ ਵੀ ਸਕਦਾ ਬਾਈ। ਤੇ ਬਾਕੀ ਬਾਪੂ ਜੀ ਬਹੁਤ ਮੰਨ ਕੇ ਚਲੋ ਇੱਕ ਜਾਨਵਰ ਨੂੰ ਪਿਆਰ ਕਰਨ ਵਾਲਾ ਕੰਮ, ਬਹੁਤ ਸੋਹਣਾ ਕੰਮ ਕਰ ਰਹੇ ਅੱਜ ਕੱਲ੍ਹ ਲੋਕ। ਕਹਿ ਲਈਏ ਕਿ ਮੰਨ ਕੇ ਚੱਲੋ ਬਈ ਮੱਝ ਦੁੱਧ ਦੇਣੋਂ ਹਟ ਜੇ ਉਹਨੂੰ, ਗਾਂ ਦੁੱਧ ਦੇਣੋਂ ਹਟ ਜੇ ਉਹਨੂੰ ਬਾਹਰ ਛੱਡ ਦਿੰਦੇ ਆ ਨਾ। ਕੋਈ ਪਸ਼ੂ ਮੰਨ ਕੇ ਚਲੋ ਬਲਦ ਲਾ ਦਈਏ, ਉਹਦੇ ਤੋਂ ਬਲਦ ਦਾ ਕੰਮ ਛੱਡ ਜੇ, ਉਹਦੇ ਬਾਅਦ ਬਲਦ ਨੂੰ ਵੀ ਛੱਡ ਦਿੰਦੇ ਆ। ਇੱਥੇ ਤਾਂ ਕੋਈ ਕੰਮ ਵੀ ਹੈ ਨਹੀਂ ਕਾਟੋ ਦਾ, ਨਾ ਕੋਈ ਕੰਮ ਆ, ਫੇਰ ਵੀ ਬਾਪੂ ਜੀ ਦੇਖ ਲਾ ਪਾਲ ਰਹੇ ਨੇ। ਇੱਕ ਪਿਆਰ ਹੁੰਦਾ ਜਾਨਵਰ ਦੇ ਨਾਲ।
ਆਪਾਂ ਤਾਂ ਪੂਰਾ ਪਿਆਰ ਕਰਦੇ ਆ ਮੰਨ ਕੇ ਚੱਲ ਮੈਂ 20 ਦਿਨਾਂ ਤੋਂ 15 ਦਿਨਾਂ ਤੋਂ ਮੈਂ 100 ਰੁਪਏ ਦੇ ਬਦਾਮ ਲੈ ਆਉਣੇ ਆ।
ਸਾਰੀ ਜ਼ਿੰਦਗੀ ਜਿੰਨਾ ਟਾਈਮ ਅੱਛਾ।
ਹਾਂ।
ਬਦਾਮ ਤਾਂ ਮਹਿੰਗੇ ਬਹੁਤ ਆ ਬਾਪੂ ਜੀ।
ਕਿੰਨੇ ਵੀ ਮਹਿੰਗੇ ਹੋਣ ਯਾਰ, ਜਿਹੜੀ ਚੀਜ਼ ਨੇ ਜਿਹੜੀ ਚੀਜ਼ ਨਾਲ ਪਿਆਰ ਹੋ ਗਿਆ ਯਾਰ, ਭਾਵੇਂ ਕਿੰਨਾ ਵੀ ਮਹਿੰਗਾ, ਭਾਵੇਂ ਆਪਦੀ ਜਾਨ ਕਿਉਂ ਨਾ ਲਾਉਣੀ ਪਵੇ ਯਾਰ।
ਵਾਹ, ਇਹ ਸੋਚ ਆ ਬਾਈ। ਤੇ ਦੇਖ ਲਓ ਕੋਈ ਯਾਰ ਮਾੜੀ ਮੋਟੀ ਹੈਲਪ ਕਰ ਦਿਓ। ਦੇਖ ਸਕਦੇ ਹੋ ਬਾਪੂ ਜੀ ਦਾ ਘਰ ਦੇਖ ਸਕਦੇ ਹੋ ਤੁਸੀਂ ਨਾ। ਤੇ ਬਾਕੀ ਬੰਦਾ ਹੀ ਬੰਦੇ ਦੇ ਕੰਮ ਆਉਂਦਾ ਹੁੰਦਾ। ਤੇ ਬਾਕੀ ਨੰਬਰ ਬਾਪੂ ਜੀ ਦਾ ਚਲਾ ਦਾਂਗੇ ਉੱਤੇ ਨਾ, ਤੇ ਸ਼ੇਅਰ ਕਰਿਓ। ਤੇ ਜੇ ਕਿਸੇ ਨੇ ਬਾਈ ਕਾਟੋ ਦੇਖਣ ਆਉਣਾ ਤਾਂ ਆ ਵੀ ਸਕਦਾ, ਪਿੰਡ ਹਰੀਨੌ ਆ, ਕੋਟਕਪੂਰੇ ਦੇ ਬਿਲਕੁਲ ਨੇੜੇ ਆ, ਜ਼ਿਲ੍ਹਾ ਫਰੀਦਕੋਟ ਪੈਂਦਾ ਜੀ?
ਜ਼ਿਲ੍ਹਾ ਫਰੀਦਕੋਟ।
ਫਰੀਦਕੋਟ ਜ਼ਿਲ੍ਹਾ। ਸ਼ੇਅਰ ਕਰਿਓ, ਉੱਤੇ ਨੰਬਰ ਚਲਾ ਦਾਂਗੇ ਜੀ, ਅਕਾਊਂਟ ਨੰਬਰ ਸਾਰਾ ਕੁਝ ਦੇ ਦਾਂਗੇ। ਧੰਨਵਾਦ ਬਾਪੂ ਜੀ, ਬਹੁਤ ਚੰਗਾ ਲੱਗਿਆ ਮਿਲ ਕੇ, ਧੰਨਵਾਦ।